ਕੇਦਾਰਾ ਮਹੱਲਾ ਪੰਜਵਾ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਮਾਈ ਸੰਤ ਸੰਗ ਜਾਗੀ ਮਾਈ ਪਦਤੀ ਵਿਸਰਾਮ ਹੈ ਪ੍ਰੇ ਰੰਗ ਦੇਖੈ ਜਪਤੀ ਨਾਮ ਨਿਧਾਨੀ ਪ੍ਰੇ ਰੰਗ ਦਿਖੈ ਇਥੇ ਵਿਸਰਾਮ ਜਪਤੀ ਨਾਮ ਨਿਧਾਨੀ ਰਹਾਉ ਦਰਸ਼ਨ ਪਿਆਸ ਲੋਚਨ ਤਾਰ ਲਾਗੀ ਬਿਸਰੀ ਤਿਆਸ ਬਿਡਾਨੀ ਬਿਸਰੀ ਪਾਤੇ ਵਿਸਰਾਮ ਲਾਉਣਾ ਹੈ ਬਿਸਰੀ ਤਿਆਸ ਬਿਡਾਨੀ ਅਬ ਗੁਰ ਪਾਇਓ ਹੈ ਸਹਿਜ ਸੁਖਦਾਇਕ ਹਾਂਜੀ ਸੁਖਦਾਇਕ ਤੇ ਵਿਸਰਾਮ ਆਬ ਗੁਰ ਪਾਇਓ ਹੈ ਸਹਿਜ ਸੁਖਦਾਇਕ ਦਰਸ਼ਨ ਪੇਖਤ ਮਨ ਲਪਟਾਨੀ ਦੇਖ ਦਮੋਦਰ ਰਹਿਸ ਮਨ ਉਪਜਿਓ ਰਹਿਸ ਪੋਲਾ ਹੀ ਬੋਲਣਾ ਹੈ ਨਾਨਕ ਪ੍ਰੇ ਅੰਮ੍ਰਿਤ ਬਾਣੀ ਕੀਦਾਰਾ ਮਹੱਲਾ ਪੰਜਵਾ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਦੀਨ ਬਿਨਾਓ ਸੋਨਾ ਦਇਾਲ ਦੀਨ ਬਿਨਾਓ ਇਥੇ ਵਿਸਰਾਮ ਲਾਉਨਾ ਸੋਨਾ ਦਇਾਲ ਪੰਚ ਦਾਸ ਤੀਨ ਦੂਖ ਪੰਚਦਾਸ ਤੀਨ ਦੁਖੀ ਇਕਮਨ ਅਨਾਥ 나ਥ ਪੰਚਦਾਸ ਤੀਨ ਦੁਖੀ ਇਥੇ ਵਿਸਰਾਮ ਹੈ ਇਕਮਨ ਅਨਾਥ 나ਥ ਰਾਖੂ ਕਿਰਪਾਲ ਰਹਾਉ ਅਨਿਕ ਯਤਨ ਗਵਨ ਕਰਉ ਖਾਟ ਕਰਮ ਜੁਗਤ ਧਿਆਨ ਧਰਉ ਆਟ ਕਰਮ ਜੁਗਤ ਇਥੇ ਵਿਸਰਾਮ ਲਾਉਣਾ ਹੈ ਧਿਆਨ ਧਰਉ ਇਹ ਧਰਉ ਕਰਉ ਇਸ ਤਰ੍ਹਾਂ ਬੋਲਨੇ ਧਰਉ ਕਰੋ ਨਹੀਂ ਕਹਿਣਾ ਉਪਾਵ ਸਗਲ ਕਰ ਹਾਰਿਓ ਨਹਿ ਨਹਿ ਹਟਹਿ ਬਿਕਰਾਲ ਉਪਾਵ ਸਗਲ ਕਰ ਇਥੇ ਠਮਕ ਹਾਰਿਓ ਇਥੇ ਵਿਸਰਾਮ ਹੈ ਨਹਿ ਨਹਿ ਹਟਹਿ ਬਿਕਰਾਲ ਸਰਨ ਬੰਦਨ ਕਰुणाਪਤੀ ਭਾਵ ਹਰਣ ਹਰ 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 ਹਰੇ ਭਵ ਕਰਨ ਇਥੇ ਵਿਸਰਾਮ ਹਰ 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 ਹਰੇ ਏਕ ਤੂੰ ਹੀ ਦੀਨ ਦਇਆਲ ਪ੍ਰਭ ਚਰਨ ਨਾਨਕ ਆਸਰੂ ਉਦਰੇ ਭਰਮ ਮੋਹ ਸਾਗਰ ਉਦਰੇ ਭਰਮ ਮੋਹ ਸਾਗਰ ਲਗ ਸੰਤਨਾ ਪਾਗ ਪਾਲ ਪਗਪਾਲ ਇਕੱਠਾ ਨਹੀਂ ਕਹਿ ਦੇਣਾ ਪਾਗ ਪਾਲ ਕੇਦਾਰਾ ਮਹੱਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਰਣੀ ਆਇਓ 나ਥ નિਧਾਨ ਨਾਮ ਪ੍ਰੀਤ ਲਾਗੀ ਮਨ ਭੀਤਰ ਮਾਗਨ ਕਉ ਹਰ ਦਾਨ ਰਹਾਉ ਸੁਖਦਾਈ ਪੂਰਨ ਪਰਮੇਸ਼ਵਰਾ ਕਰਿ ਕਿਰਪਾ ਰਖੁ ਹਮਾਨ ਦੇਹ ਪ੍ਰੀਤ ਸਾਧੂ ਸੰਗਿ Swami ਹਰ ਗੁਨ ਰਸਨ ਬਖਾਨ ਗੋਪਾਲ ਦਿਆਲ ਗੋਬਿੰਦ ਦਮੋਦਰ ਨਿਰਮਲ ਕਥਾ ਗਿਆਨ ਨਾਨਕ ਕਉ ਹਰਿ ਕੈ ਰੰਗ ਰਗਹੁ ਚਰਨ ਕਮਲ ਸੰਗ ਧਿਆਨ ਕੇਦਾਰਾ ਮਹੱਲਾ ਪੰਜਵਾ ਹਰ ਕੇ ਦਰਸ਼ਨ ਕੋ ਮਨ ਚਾਉ ਕੋ ਪਦ ਤੇ ਵਿਸਰਾਮ ਕਰ ਕਿਰਪਾ ਸਤ ਸੰਗ ਮਿਲਾਵਹੁ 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 ਤੁਮ ਦੀਵਹੁ ਆਪਣੋ ਨਾਉ ਰਹਾਉ ਕਰੋ ਸੇਵਾ ਸਤ ਪੁਰਖ ਪਿਆਰੇ ਜਤ ਸੁਣੀਐ ਤਤ ਮਨ ਰਹਿਸਾ ਰਹਿਸਾਉ ਰਹਿਸਾਉ ਕਰੋ ਸੇਵਾ ਇਤਿਥਮ ਸਤਪੁਰਖ ਪਿਆਰੇ ਇਥੇ ਵਿਸਰਾਮ ਹੈ ਸਤਪੁਰਖ ਸੰਬੰਧਕ ਪਾਠ ਹੈ ਜਾਤ ਸੂਨੀਏ ਤਤ ਮਨ ਰਹਿਸਾਉ ਤਤ ਇਥੇ ਪੋਲਾ ਬਣ ਤਤ ਤਤ ਨਹੀਂ ਕਹਿਣਾ ਵਾਰੀ ਫੇਰੀ ਸਦਾ ਕਮਾਈ ਕਮਨ ਅਨੂਪ ਤੇਰੋ ਠਾਉ ਸਰਬ ਪ੍ਰਤ ਪਾਲਹਿ ਸਗਲ ਸੰਮਲਹਿ ਸਗਲਿਆ ਤੇਰੀ ਛਾਉ ਨਾਨਕ ਕੇ ਪ੍ਰਭ ਪੁਰਖ ਬਿਦਾਤੇ ਗਾਟ ਘਾਟ ਤੁਝਹਿ ਦਿਖਾਉ ਕੇਦਾਰਾ ਮਹੱਲਾ ਪੰਜਵਾ ਪ੍ਰੇ ਕੀ ਪ੍ਰੀਤ ਪਿਆਰੀ ਪ੍ਰਿਆ ਪ੍ਰਿਆ ਨਹੀਂ ਕਹਿਣਾ ਪ੍ਰਯ ਪ੍ਰਯ ਕੀ ਪ੍ਰੀਤ ਪਿਆਰੀ ਮਗਨ ਮਨ ਮਹਿ ਚਿਤਵਉ ਆਸਾ ਮਗਨ ਮਨ ਮਗਨ ਮਨੈ ਮਹਿ ਚਿਤਵਉ ਆਸਾ ਨੈਨਹੁ ਤਾਰ ਤੁਹਾਰੀ ਰਹਾਉ ਓਏ ਦਿਨ ਪਹਿਰ ਮੂਰਤ ਪਾਲ ਕੈਸੀ ਓਏ ਦਿਨ ਪਹਿਰ ਮੂਰਤ ਪਾਲ ਕੈਸੀ ਇਥੇ ਵਿਸਰਾਮ ਓਏ ਪਾਲ ਕਰੀ ਕਿਹਾ ਕਿ ਹਾਰੀ ਓਏ ਪਾਲ ਕਰੀ ਕਿ ਹਾਰੀ ਖੂਲੇ ਕਪਟ ਧਪਟ ਬੋਝ ਤ੍ਰਿਸ਼ਨਾ ਹਾਂ ਖੂਲੇ ਕਪਟ ਧਪਟ ਬੋਝ ਤ੍ਰਿਸ਼ਨਾ ਜੀਵੋ ਪੇਖ ਦਰਸਾਰੀ ਕੌਣ ਸੋ ਜਤਨ ਉਪਾਉ ਕਿਨੇਹਾ ਸੇਵਾ ਕੌਣ ਵਿਚਾਰੀ ਮਾਨ ਅਭਿਮਾਨ ਮੋਹ ਤਜ ਨਾਨਕ ਮਾਨ ਅਬਮਾਨ ਮੋਹ ਮੋਹ ਤਜ ਨਾਨਕ ਸੰਤਹ ਸੰਗ ਉਦਾਰੀ ਕੀਦਾਰਾ ਮਹੱਲਾ ਪੰਜਵਾ ਹਰ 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 ਗੁਨ ਗਾਵਹੁ ਕਰਹੁ ਕਿਰਪਾ ਗੋਪਾਲ ਗੋਬਿੰਦੇ ਆਪਣਾ ਨਾਮ ਜਪਾਵਹੁ ਰਹਾਉ ਕਾਢ ਲਿਏ ਪ੍ਰਭ ਆਨ ਬਿਖੈ ਤੀ ਸਾਧ ਸੰਗ ਮਨ ਲਾਵਹੁ ਪ੍ਰਾਮ ਭਉ ਮੂਹ ਕਟਿਓ ਗੁਰ ਬਚਨੀ ਆਪਣਾ ਦਰਸ ਦਿਖਾਵਹੁ ਸਭ ਕੀ ਰੇਨ ਹੋਏ ਮਨ ਮੇਰਾ ਅਹੰਗ ਬੁੱਧ ਤਜਾਵਹੁ ਸਭ ਕੀ ਰੇਨ ਹੋਏ ਮਨ ਮੇਰਾ ਇਥੇ ਵਿਸਰਾਮ ਅਹੰਗ ਬੁੱਧ ਤਜਾਵਹੁ ਆਪਣੀ ਭਗਤ ਦੇਹ ਦਿਆਲਾ ਵੱਡ ਭਾਗੀ ਨਾਨਕ ਹਰ ਪਾਵਹੁ ਕੇਦਾਰ ਮਹੱਲਾ ਪੰਜਵਾਂ ਹਰ ਬਿਨ ਜਨਮ ਅਕਾਰਥ ਜਾਤ ਤਾਜ ਗੋਪਾਲ ਆਨ ਰੰਗ ਰਾਚਤ ਰਾਚਤ ਤਾਜ ਗੋਪਾਲ ਆਨ ਰੰਗ ਰਾਚਤ ਨਿਥਿਆ ਪਹਿਰਤ ਖਾਤ ਰਹਾਉ ਧਨ ਜੋਬਨ ਸੰਪੈ ਸੁਖ ਭਗਵੈ ਸੰਗ ਨ ਨਿਭਤ ਮਾਤ ਮ੍ਰਿਗ ਤ੍ਰਿਸ਼ਨਾ ਦੇਖ ਰਚਿਓ ਬਾਵਰ ਮ੍ਰਿਗ ਤ੍ਰਿਸ਼ਨਾ ਦੇਖ ਇਤਨ ਰਚਿਓ ਬਾਵਰ ਧਰਮ ਛਾਇਆ ਰਾਗ ਰਾਤ ਮਾਨ ਮੋਹ ਮਹਾ ਮਦ ਮੋਹਤ ਕਾਮ ਕ੍ਰੋਧ ਕੈ ਖਾਤ ਕਰ ਗਹਿ ਲੇਹ ਦਾਸ ਨਾਨਕ ਕਾਉ ਕਰ ਗਹਿ ਇਕੱਠਾ ਨਹੀਂ ਕਹਿਣਾ ਕਾਰ ਹੱਥਾਂ ਦਾ ਕਾਰ ਗਹਿ ਲੇਹ ਦਾਸ ਨਾਨਕ ਕਾਉ ਪ੍ਰਭ ਜੀ ਸੋ ਹੋਏ ਸਾਥ ਕੇਦਾਰਾ ਮਹੱਲਾ ਪੰਜਵਾ ਹਰ ਬਿਨ ਕੋਈ ਨਾ ਚਾਲ ਸਾਥ ਕੋਈ ਨਾ ਚਾਲ ਸਾਥ ਦੀਨਾ ਨਾਥ ਕਰुणा ਪਤ ਸੁਆਮੀ ਅਨਾਥਾ ਕੇ 나ਥ ਰਹਾਉ ਸੁੱਤ ਸੰਪਤ ਵਿਖਿਆ ਰਸ ਭਗਵਤ ਸੁੱਤ ਸੰਪਤ ਵਿਖਿਆ ਰਾਸ ਭਗਵਤ ਦਰਮਿਆਨਾ ਬੋਲਨਾ ਨਹਿ ਨਿਭਤ ਜਾਮਕੈ ਪਾਥ ਨਹਿ ਨਹਿ ਨਿਭਤ ਜਾਮਕੈ ਪਾਥ ਨਾਮ ਨਿਧਾਨ ਗਾਉ ਗੁਣ ਗੋਬਿੰਦ ਗਾਉ ਗੁਣ ਗੋਬਿੰਦ ਉਧਰ ਸਾਗਰ ਕੇ ਖਾਤ ਸਰਣ ਸਮਰੱਥ ਅਕਥ ਅਗੋਚਰ ਸਰਣ ਸਮਰੱਥ ਅਕਥ ਅਕੋਚਰ ਹਰਿ ਸਿਮਰਤ ਦੁਖ ਲਾਥ ਨਾਨਕ ਦੀਨ ਧੁਰ ਜਨ ਬਾਂਛਤ ਮਿਲੈ ਲਿਖਤ ਧੁਰ ਮਾਥ ਮਿਲੈ ਲਿਖਤ ਧੁਰ ਮਾਥ ਕੇਦਾਰਾ ਮਹੱਲਾ ਪੰਜਵਾ ਘਰ ਪੰਜਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਬਿਸਰਤ ਨਾਹੀ ਮਨ ਤੇ ਹਰੀ ਬਿਸਰਤ ਨਾਹੀ ਮਨ ਤੇ ਹਰੀ ਅਬ ਇਹ ਪ੍ਰੀਤ ਮਹਾ ਪ੍ਰਬਲ ਭਈ ਆਣ ਬਿਖੈ ਜਰੀ ਰਹਾਉ ਬੂੰਦ ਕਹਾ ਤਿਆਗ ਚਾਤਰਿਕ ਮੀਨ ਰਹਿਤ ਨ ਕਰੀ ਹਾਂ ਬੂੰਦ ਕਹਾ ਤਿਆਗ ਚਾਤਰਿਕ ਇਥੇ ਵਿਸਰਾਮ ਮੀਨ ਰਹਿਤ ਨ ਕਰੀ ਗੁਣ ਗੋਪਾਲ ਉਚਾਰ ਰਸਨ ਤੇਵ ਏਹ ਪਰਿ ਮਹਾਨਾਦ ਕੁਰੰਕ ਮੋਹਯੋ ਬੇਦ ਤੀਖਨ ਸਰੀ ਪ੍ਰਭ ਚਰਨ ਕਮਲ ਰਸਾਲ ਨਾਨਕ ਗਾਠ ਬਾਦ ਧਰੀ